ਅੱਖਾਂ ਦਾਨ ਦੇ ਖੇਤਰ ਦੇ ਵਿੱਚ ਪੰਜਾਬ ਦੇ ਵਿੱਚ ਜੇਕਰ ਕਿਸੇ ਦਾ ਕੰਮ ਹੈਗਾ ਤੇ ਸਭ ਤੋਂ ਵਧੀਆ ਆਈ ਡੋਨੇਸ਼ਨ ਆਰਗੇਨਾਈਜੇਸ਼ਨ ਤੇ ਦਿਸ਼ਾਦੀਪ ਦੇ ਨਾਲ ਚੇਅਰਮੈਨ ਵੀ ਨੇ ਆਰਗਨ ਡੋਨੇਸ਼ਨ ਵਿੰਗ ਦੇ। ਬਾਰਾਂ ਹਜ਼ਾਰ ਤੋਂ ਵੱਧ ਲੋਕੀ ਅੱਖਾਂ ਦਾਨ ਕਰ ਚੁੱਕੇ ਨੇ। ਮੇਰੇ ਖਿਆਲ ਕਲੈਪਿੰਗ ਬਣਦੀ ਹੈ ਇਸ ਗੱਲ ਤੇ। ਬਾਰਾਂ ਹਜ਼ਾਰ ਲੋਕੀ ਜਿਹੜੇ ਨੇ ਉਹ ਅੱਖਾਂ ਦਾਨ ਕਰ ਚੁੱਕੇ ਹੈਗੇ ਨੇ। ਇਹ ਬੋਲਦੇ ਘੱਟ ਨੇ, ਕੰਮ ਜ਼ਿਆਦਾ ਕਰਦੇ ਨੇ, ਤੋ ਇਹਨਾਂ ਦੇ ਬਿਹਾਫ ਤੇ ਮੈਨੂੰ ਹੀ ਕਈ ਵਾਰੀ ਜਿਹੜਾ ਉਹ ਜ਼ਿਆਦਾ ਬੋਲਣਾ ਪੈਂਦਾ ਹੈਗਾ। ਔਰ ਪੰਜ ਸੌ ਤੋਂ ਵੱਧ ਲੋਕੀ ਜਿਹੜੇ ਸਾਢੇ ਛੇ ਸੌ, ਛੇ ਸੌ ਪੰਜਾਹ ਤੋਂ ਵੱਧ ਲੋਕਾਂ ਨੂੰ ਹੁਣ ਤੱਕ ਅੱਖਾਂ ਜਿਹੜੀਆਂ ਨੇ ਉਹ ਲੱਗ ਚੁੱਕੀਆਂ ਨੇ। ਉਹ ਉਹ ਲੋਕੀ ਜਿਨ੍ਹਾਂ ਨੇ ਕਦੇ ਜ਼ਿੰਦਗੀ ਦੇ ਵਿੱਚ ਰੋਸ਼ਨੀ ਨਹੀਂ ਸੀ ਵੇਖੀ, ਉਹ ਅੱਜ ਆਪਣਾ ਜੀਵਨ ਯਾਪਨ ਜਿਹੜਾ ਹੈਗਾ ਉਹ ਵਧੀਆ ਢੰਗ ਨਾਲ ਗੁਜ਼ਾਰਦੇ ਪਏ ਹੈਗੇ ਨੇ। ਔਰ ਇੱਕ ਖੂਬਸੂਰਤੀ ਜਿਹੜੀ ਉਹ ਇਸ ਗੱਲ ਦੀ ਹੋਰ ਵੀ ਹੈ ਕਿ ਜਿਨ੍ਹਾਂ ਲੋਕਾਂ ਨੇ ਅੱਖਾਂ ਆਪਣੇ ਪੇਰੈਂਟਸ ਦੀਆਂ, ਆਪਣੇ ਸਗੇ ਸੰਬੰਧੀਆਂ ਦੀਆਂ ਦਾਨ ਕੀਤੀਆਂ, ਉਹਨਾਂ ਨੂੰ ਉਸ ਪਰਿਵਾਰ ਦੇ ਨਾਲ ਵੀ ਮਿਲਾਇਆ ਗਿਆ ਜਿਨ੍ਹਾਂ ਨੇ ਜਿਨ੍ਹਾਂ ਨੂੰ ਅੱਖਾਂ ਲੱਗੀਆਂ। ਔਰ ਸੱਤ ਤੋਂ ਜ਼ਿਆਦਾ ਜਿਹੜੀਆਂ ਬਾਡੀਜ਼ ਨੇ ਉਹ ਅਸੀਂ ਜਿਹੜੀਆਂ ਡੋਨੇਟ ਕਰਕੇ ਵੱਖ-ਵੱਖ ਜਿਹੜੇ ਮੈਡੀਕਲ ਕਾਲਜਿਸ ਨੇ ਉਹਨਾਂ ਦੇ ਵਿੱਚ ਭੇਜ ਵੀ ਚੁੱਕੇ ਹੈਗੇ ਹਾਂ।
ਸੱਤ ਕੁ ਬੋਡੀ ਉਹ ਕਰ ਚੁੱਕੇ ਹਾਂ। ਪੰਜ ਕੁ ਆਪਾਂ ਪੀਐਮਸੀ ਵਿੱਚ ਭੇਜੀਆਂ, ਦੋ ਅਸੀਂ ਅੰਮ੍ਰਿਤਸਰ ਭੇਜੀਆਂ ਗੌਰਮੈਂਟ।
ਔਰ ਇਸ ਸੰਸਥਾ ਦੇ ਜਿੰਨੇ ਵੀ ਅਹੁਦੇਦਾਰ ਨੇ, ਇਹਨਾਂ ਸਾਰਿਆਂ ਨੇ ਹੀ ਆਪਣੀਆਂ ਬਾਡੀਜ਼ ਤੇ ਅੱਖਾਂ ਜਿਹੜੀਆਂ ਨੇ ਉਹ ਦਾਨ ਕੀਤੀਆਂ ਨੇ। ਸਾਡੀ ਮੁੱਢਲੀ ਸ਼ਰਤ ਹੀ ਇਹ ਹੁੰਦੀ ਹੈ, ਸ਼ਾਇਦ ਇਹ ਮੈਂ ਇਹ ਕਹਿ ਸਕਾਂ ਕਿ ਇਹ ਦੁਨੀਆ ਦੀ ਸਭ ਤੋਂ ਛੋਟੀ ਸੰਸਥਾ ਦਿਸ਼ਾਦੀਪ ਹੈ, ਜਿਹਦੇ ਵਿੱਚ ਸਿਰਫ
ਉਸ ਲਿਵਿੰਗ ਵੇਲੇ we have made a green corridor from Jalandhar to Delhi, Jalandhar to Amritsar, Jalandhar to Ludhiana, Jalandhar to P G I. We contact the police commissioner. Then there will be a green corridor from this hospital to D M C to Ludhiana. All the routes of the that one green signal, no hanky panky in it. We have to reach Ludhiana within half an hour ਔਰ ਪੌਣੇ ਘੰਟੇ ਦੇ ਵਿੱਚ ਅਸੀਂ ਪਹੁੰਚਣਾ ਹੈਗਾ। This is a one of them. Then we have uh, arranged some uh, air ambulances. That air ambulance is a heart ਹੈਗਾ। Air ambulance is when required at uh, Delhi AIIMS ਜਾਂ ਕਿਸੇ ਹਸਪੀਟਲ ਲਈ ਚਾਹੀਦਾ, we call the air ambulance and we that on the ਉਹਨਾਂ ਦੇ ਹਸਪਤਾਲਾਂ ਦੇ ਉੱਪਰ ਹੀ ਹੈਲੀਕਾਪਟਰ ਪੈਡ ਬਣੇ ਨੇ। This is a very ਅਜੇ ਤੱਕ ਏਅਰ ਵਾਲਾ ਤਾਂ ਨਹੀਂ ਹੋਇਆ ਸੀ, ਬਾਕੀ ਗ੍ਰੀਨ ਕੋਰੀਡੋਰ ਅਸੀਂ ਦੋ ਤਿੰਨ ਬਣਾਏ ਨੇ ਤੇ ਅਸੀਂ ਉਮੀਦ ਕਰਦੇ ਹਾਂ ਕਿ ਲੋਕਾਂ ਨੂੰ ਕਿ ਜਿਨ੍ਹਾਂ ਦਾ ਬ੍ਰੇਨ ਡੈਡ ਪੇਸ਼ੈਂਟ ਪਿਆ ਹੈਗਾ, ਉਹ ਕਿੰਨੇ ਮਰੀਜ਼ਾਂ ਨੂੰ ਜਾਨ ਦੇ ਸਕਦਾ, you cannot imagine. And ਉਹ ਜਿਹੜਾ ਦੇਖੋ, ਲੀਵਰ ਹੀ ਆ ਦੋ ਤਿੰਨ ਬੰਦਿਆਂ ਨੂੰ ਲੱਗਣਾ, ਉਹਦਾ ਹਾਰਟ ਲੱਗਣਾ, ਉਹਦੀਆਂ ਕਿਡਨੀਆਂ ਲੱਗਣੀਆਂ, ਉਹਦੇ ਕੋਰਨੀਆਸ ਲੱਗਣੇ, ਉਹਦਾ ਬਹੁਤ ਕੁਝ ਜਿਹੜਾ ਹੈ। ਅਸੀਂ ਅਸੀਂ ਦਸ ਬਾਰਾਂ ਪੰਦਰਾਂ ਮਰੀਜ਼ਾਂ ਨੂੰ ਇੱਕ ਇੱਕ ਬ੍ਰੇਨ ਡੈਡ ਨੂੰ ਬਚਾ
ਲੇਕਿਨ ਸਰ, ਤੁਹਾਡੇ
ਮਤਲਬ ਆਪਾਂ ਦੇਖ ਰਹੇ ਹਾਂ ਕਿ ਅੱਜ ਕੱਲ੍ਹ ਜਿਹੜਾ ਵਾਤਾਵਰਣ ਪੋਲੂਸ਼ਨ ਆ, ਹੈ ਨਾ ਜੀ, ਉਹ ਬੜਾ ਖਰਾਬ ਹੋ ਰਿਹਾ। ਦਰਖਤ ਲੋਕ ਨਹੀਂ ਲਗਾਉਂਦੇ, ਹਵਾ ਦੇ ਵਿੱਚ ਪੋਲੂਸ਼ਨ ਆ, ਉਹ ਸਹਿਜਤਾ ਨਿਮਰਤਾ ਉਹ ਚੀਜ਼ ਹੈ ਨਹੀਂ ਗੀ ਔਰ ਰੁੱਖ ਆਪਾਂ ਬਹੁਤ ਸਾੜੀ ਜਾਂਦੇ ਆ। ਇੱਕ ਸਰੀਰ ਦਾ ਜਦੋਂ ਆਪਾਂ ਮ੍ਰਿਤਕ ਜਾਂ ਉਹਦੀ ਕਰਦੇ ਆ, ਸਰੀਰ ਨੂੰ ਸਾੜਦੇ ਆ, ਸੰਸਕਾਰ ਤੇ ਦੋ ਤਿੰਨ ਦਰਖਤਾਂ ਦੀ ਜਿਹੜੀ ਲੱਕੜ ਖ- ਖਤਮ ਹੋ ਜਾਂਦੀ ਆ, ਪੋਲੂਸ਼ਨ ਵੀ ਹੁੰਦਾ ਆ। ਤੇ ਅਸੀਂ ਇਹ ਸਰੀਰ ਅੰਗਦਾਨ ਕਰਕੇ ਇੱਕ ਉਪਰਾਲਾ ਕੀਤਾ ਗਿਆ, ਇੱਕ ਨਵੀਂ ਸੋਚ ਦਿੱਤੀ ਜਾਵੇ, ਸਮਾਜ ਨੂੰ ਸੇਧ ਦਿੱਤੀ ਜਾਵੇ, ਇਹਨਾਂ ਚੀਜ਼ਾਂ ਤੋਂ ਮਤਲਬ ਬਚਤ ਰਵੇ। ਔਰ ਜਿਹੜੇ ਅੰਗ ਆ, ਇਹ ਮਹਾਦਾਨ ਆ। ਇਹ ਅੰਗ ਜਿਹੜੇ ਆ ਬਹੁਤ ਸਾਰੇ ਜਿਹੜੇ ਹੋਰ ਜਿਹੜੇ ਸਾਡੇ ਜਿਹੜੇ ਸਾਥੀ ਨੇ ਅੰਗਦਾਨ ਜਿਹਨਾਂ ਨੂੰ ਚਾਹੀਦਾ, ਉਹ ਲਿਸਟ ਵਿੱਚ ਹੁੰਦੇ ਆ, ਔਰਗਨ ਦੀ ਵੇਟ ਕਰਦੇ ਆ। ਤੇ ਇੱਕ ਬਹੁਤ ਉਪਰਾਲਾ ਆ ਇਹ ਜਿਹੜੇ ਅੰਗ ਆ। ਅਸੀਂ ਜੀਂਦੇ ਜੀ ਤਾਂ ਸਾਰਾ ਕੁਝ ਕਰਦੇ ਆ, ਲੋਕਾਂ ਦਾ ਭਲਾ ਕਰਦੇ, ਜੇ ਜੀਂਦੇ ਜੀ ਨਹੀਂ ਭਲਾ ਕੀਤਾ ਤਾਂ ਵੀ ਮਰਨ ਤੋਂ ਉਪਰੰਤ ਕਿਸੇ ਦੇ ਕੰਮ ਆ ਸਕੀਏ। ਇੱਕ ਇੱਦਾਂ ਦਾ ਉਪਰਾਲਾ ਕੀਤਾ ਹੈ ਤਾਂ ਕਿ ਜਿਹੜਾ ਇਹ ਅੰਗਦਾਨ ਉਹਨਾਂ ਵਿੱਚ ਹੋ ਸਕੇ, ਉਹ ਸਾਡੀਆਂ ਅੱਖਾਂ ਜਾਂ ਹੋਰ ਜਿਹੜੇ ਇੱਦਾਂ ਦੇ ਮਹੱਤਵਪੂਰਨ ਅੰਗ ਨੇ, ਉਸ ਲੋੜਵੰਦ ਸਰੀਰ ਦੇ ਵਿੱਚ ਜਾ ਕੇ ਉਹ ਆਪਣੀਆਂ ਅੱਖਾਂ ਨਾਲ ਲੋਕ ਦੇਖਣ। ਇੱਕ ਉਪਰਾਲਾ ਆ। ਔਰ ਮੇਰੇ ਨਾਲ ਵਾਈਫ ਮੇਰੇ ਰਵਿੰਦਰ ਕੌਰ ਜੀ, ਉਹ ਵੀ ਹਾਜ਼ਰ ਆ। ਇਹਨਾਂ ਦੇ ਪਿਤਾ ਜੀ ਸੰਧੂ ਸਾਹਿਬ, ਬਖੀਸ਼ ਸਿੰਘ ਸੰਧੂ, ਔਰ ਉਹਨਾਂ ਦੇ ਮਤਲਬ ਉਹ ਥੋੜ੍ਹਾ ਬਿਮਾਰ ਨੇ। ਮੇਰੇ ਮਦਰ ਲਾ, ਮਤਲਬ ਇਹਨਾਂ ਦੇ ਵਾਈਫ ਭੁਪਿੰਦਰ ਕੌਰ ਜੀ। ਅਸੀਂ ਇਹ ਫੈਸਲਾ ਲਿਆ ਜੋੜੀ ਮੇਰੇ ਫਾਦਰ ਸਾਹਿਬ ਸੋਹਣ ਸਿੰਘ ਮੱਲੀ, ਉਹ ਸਾਰਿਆਂ ਨੇ ਪੰਜਾਂ ਨੇ ਫੈਸਲਾ ਲਿਆ ਵੀ ਆਪਣਾ ਮਤਲਬ ਜਿਹੜਾ ਅੰਗਦਾਨ ਕਰਕੇ, ਸਰੀਰ ਆਪਣਾ ਦਾਨ ਕਰਕੇ ਕਿਸੇ ਲੋਕ ਭਲਾਈ ਦਾ ਕੰਮ ਕੀਤਾ ਜਾਵੇ। ਔਰ ਮੇਰੇ ਦਮਾਦ ਇੱਥੇ ਲੋਕਲ ਕਮਲਦੀਪ ਸਿੰਘ ਜੀ ਹਾਜ਼ਰ ਆ ਸਾਡੇ ਇਸ ਸਭਾ ਦੇ ਵਿੱਚ। ਤੇ ਅਸੀਂ ਇਹ ਸਾਰਾ ਇਹ ਸੰਕਲਪ ਲਿਆ, ਨਿਸ਼ਚਾ ਕੀਤਾ ਜਿਹੜਾ ਮਤਲਬ ਅਸੀਂ ਅੰਗਦਾਨ ਸਰੀਰਦਾਨ ਕਰੀਏ, ਇੱਕ ਨਵੀਂ ਪਰੰਪਰਾ ਪਈ ਹੈ ਔਰ ਜਿਹੜੇ ਸਾਡਾ ਆਉਣ ਵਾਲਾ ਬੱਚੇ ਆ, ਉਹ ਵੀ ਇਹ ਤੋਂ ਪ੍ਰੇਰਨਾ ਲੈਣ।
ਵਿੱਚ ਉਪਸਥਿਤ ਸਾਰੇ ਰਿਸਪੈਕਟਡ ਮੈਂਬਰਸ, ਹੁਣੇ ਤੁਸੀਂ ਮੇਰੇ ਹਸਬੰਡ ਦੀ ਗੱਲਬਾਤ ਸੁਣ ਕੇ ਹਟੇ ਹੋ। ਇਹਨਾਂ ਨੇ ਜਾ ਕੇ ਮੈਨੂੰ ਪ੍ਰੇਰਿਤ ਕੀਤਾ ਸੀ। ਇਸ ਤੋਂ ਪਹਿਲਾਂ ਮੈਂ ਰਾਧਾ ਸੁਆਮੀ ਡੇਰੇ ਨਾਲ ਜੁੜੀ ਹੋਈ ਹਾਂ। ਉੱਥੇ ਵੀ ਅੰਗਦਾਨ ਦਾ ਸਾਨੂੰ ਹਮੇਸ਼ਾ ਕਿਹਾ ਜਾਂਦਾ ਸੀ। ਥੋੜਾ ਮੇਰੇ ਤੇ ਉਹ ਵੀ ਪ੍ਰਭਾਵ ਸੀ। ਬਾਅਦ ਵਿੱਚ ਇਹਨਾਂ ਦੇ ਕਹਿਣ ਤੇ ਥੋੜਾ ਮੈਂ ਵੀ ਇਸ ਪਾਸੇ ਨੂੰ ਦਿਮਾਗੀ ਤੌਰ ਤੇ ਤਿਆਰ ਹੋਈ। ਪਹਿਲਾਂ ਤਾਂ ਡਰ ਲੱਗਦਾ ਸੀ, ਫਿਰ ਇਹ ਸੋਚਿਆ ਜਦੋਂ ਮਰ ਹੀ ਜਾਣਾ, ਬਾਅਦ 'ਚ ਕੀ ਪਤਾ ਲੱਗਣਾ। ਇਸ ਕਰਕੇ ਜੇ ਕਿਸੇ ਦਾ ਭਲਾ ਹੁੰਦਾ ਹੋਵੇ ਤੇ ਇਹ ਕਰਨਾ ਚਾਹੀਦਾ ਹੈ। ਬਾਕੀ ਮੈਂ ਦੇਖਿਆ ਕਈਆਂ ਨੇ ਸਵਾਲ ਕੀਤੇ ਕਿ ਕਿੱਧਰ ਨੂੰ ਜਾਣਗੇ, ਕਿਉਂਕਿ ਅਸੀਂ ਇਹ ਸਾਰਾ ਸੁਸਾਇਟੀ 'ਚ ਪੜ੍ਹਦੇ ਹਾਂ, ਸਮਾਜ ਵਿੱਚ ਦੇਖਦੇ ਹਾਂ, ਬੇਈਮਾਨੀਆਂ ਹੁੰਦੀਆਂ, ਕਈ ਕੁਛ ਹੁੰਦੀਆਂ, ਸਵਾਲ ਆਉਂਦੇ ਆ ਮਨ ਦੇ ਵਿੱਚ। ਫਿਰ ਵੀ ਇਹੀ ਆਉਂਦਾ ਕਿ ਚਲੋ ਆਪਣੇ ਵੱਲੋਂ ਨੇਕੀ ਕਰ ਚੱਲੀਏ, ਬੇਈਮਾਨਾਂ ਨੂੰ ਦੇਖਣ ਵਾਲਾ ਉੱਪਰ ਬੈਠਾ ਹੋਇਆ ਹੈ।